ਸਤਿ ਸ਼੍ਰੀ ਅਕਾਲ ਜੀ ਦੋਸਤੋ, ਜੇ ਤੁਹਾਡੇ ਬੱਚੇ ਸਰਦੀਆਂ ਦੇ ਵਿੱਚ 2-2, 3-3 ਦਿਨ ਬਾਅਦ ਵੀ ਤੁਹਾਡੇ ਕਹਿਣ ਦੇ ਉੱਪਰ ਨਹਾਉਂਦੇ ਨਹੀਂ ਕਿ ਠੰਡ ਲੱਗਦੀ ਆ, ਮੈਂ ਨਹੀਂ ਨਹਾਉਣਾ, ਤਾਂ ਬਹੁਤ ਵਧੀਆ ਆਫਰ ਲੈ ਕੇ ਆਏ ਆ ਤੁਹਾਡੇ ਲਈ। ਆਫਰ ਕੀ ਆ? ਆਫਰ ਹੁਣ ਤੁਹਾਨੂੰ ਦੱਸਦੇ ਆ। ਮੰਮਾ ਅਰਥ ਦਾ ਬੇਬੀ ਸਾਬਣ, ਮੰਮਾ ਅਰਥ ਦਾ ਬੇਬੀ ਸੋਪ ਆ। ਕੁਆਲਿਟੀ ਤੁਹਾਨੂੰ ਪਤਾ ਹੀ ਹੈ ਇਹਦੇ ਬਾਰੇ, ਜਿਨ੍ਹਾਂ ਨੇ ਵਰਤਿਆ ਨਹੀਂ ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਟੌਪ ਦੀ ਕੁਆਲਿਟੀ ਹੈ, ਮੰਮਾ ਅਰਥ ਦਾ ਟੌਪ ਦਾ ਬ੍ਰਾਂਡ ਆ। ਕੋਈ ਵੀ ਗਾਹਕ ਸਾਡੇ ਕੋਲੇ 20 ਜਨਵਰੀ ਤੱਕ, ਤੁਸੀਂ 20 ਜਨਵਰੀ ਤੱਕ ਇਹ ਸਾਬਣ ਲੈਂਦੇ ਹੋ, ਇਹਦੇ ਵਿੱਚ 75-75 ਗ੍ਰਾਮ ਵਾਲੇ ਦੋ ਸਾਬਣ ਨੇ, ਦੋ ਟਿੱਕੀਆਂ 75-75 ਗ੍ਰਾਮ ਵਾਲੀਆਂ। ਕੋਈ ਵੀ ਗਾਹਕ 20 ਜਨਵਰੀ ਤੱਕ ਇਹ ਦੋ ਟਿੱਕੀਆਂ ਲੈਂਦਾ, ਇਹ ਪੂਰਾ ਸੈੱਟ ਇੱਕ ਲਏਗਾ, ਉਹਦੇ ਨਾਲ ਆਪਾਂ ਕਿੰਡਰ ਜਵਾਏ, ਬੱਚਿਆਂ ਦੇ ਲਈ ਕਿੰਡਰ ਜਵਾਏ ਆ ਇੱਕ ਬਿਲਕੁਲ ਹੀ ਫ੍ਰੀ ਦੇ ਦੇਣਾ। ਤੁਸੀਂ ਮੰਮਾ ਅਰਥ ਦਾ ਇੱਕ ਡੱਬੀ ਲੈਣੀ ਆ ਸਾਬਣ ਦੀ, ਉਹਦੇ ਨਾਲ ਕਿੰਡਰ ਜਵਾਏ ਬਿਲਕੁਲ ਹੀ ਫ੍ਰੀ ਆ 20 ਜਨਵਰੀ ਤੱਕ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਦੇਖਿਓ ਬੱਚੇ ਭੱਜ ਭੱਜ ਕੇ ਨਹਾਉਣਗੇ, ਤੁਸੀਂ ਰੋਕਣਾ, ਬੱਚੇ ਨੇ ਭੱਜ ਕੇ ਨਹਾਉਣਾ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ, ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗਦੀ ਹੁੰਦੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।